ਲੁਧਿਆਣਾ ਦੇ ਵਿੱਚ ਅੱਜ ਵਿਧਾਨ ਸਭਾ ਕਮੇਟੀ ਦੀ ਬੈਠਕ ਹੋਈ ਹੈ ਤੇ ਜਿਸ ਦੇ ਵਿੱਚ ਵੱਖ-ਵੱਖ ਮਹਿਕਮਿਆਂ ਦੇ ਅਧਿਕਾਰੀਆਂ ਤੋਂ ਇਲਾਵਾ ਵਿਧਾਇਕਾਂ ਅਤੇ ਚੇਅਰਮੈਨ ਨੇ ਵੀ ਹਿੱਸਾ ਲਿਆ। ਤੇ ਇਸ ਦਾ ਮੀਟਿੰਗ ਦੇ ਦੌਰਾਨ ਲੁਧਿਆਣਾ ਸ਼ਹਿਰ ਦੀ ਡਿਵੈਲਪਮੈਂਟ ਸਮੇਤ ਬੁੱਢੇ ਨਾਲੇ ਦਾ ਮੁੱਦਾ ਅਹਿਮ ਰਿਹਾ ਤੇ ਇਸ ਮੀਟਿੰਗ ਤੋਂ ਬਾਅਦ ਕਈ ਅਹਿਮ ਫੈਸਲਿਆਂ ਦੇ ਉੱਤੇ ਮੋਹਰ ਵੀ ਲੱਗੀ ਹੈ। ਤੇ ਲਿਹਾਜ਼ਾ ਇਸ ਕਮੇਟੀ ਦੇ ਚੇਅਰਮੈਨ ਵਿਧਾਇਕ ਗੁਰਪ੍ਰੀਤ ਗੋਗੀ ਨੇ ਜ਼ਿਕਰ ਕੀਤਾ ਹੈ ਕਿ ਮੌਨਸੂਨ ਦੇ ਦੌਰਾਨ ਹੋਣ ਵਾਲੀ ਬਰਸਾਤ ਤੋਂ ਨਜਿੱਠਣ ਲਈ ਅਤੇ ਬੁੱਢੇ ਨਾਲੇ ਸਮੇਤ ਕਈ ਅਹਿਮ ਮੁੱਦਿਆਂ ਤੇ ਗੱਲਬਾਤ ਹੋਈ ਹੈ। ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਜਿੱਥੇ ਅੱਜ ਵਿਧਾਨ ਸਭਾ ਕਮੇਟੀ ਦੀ ਬੈਠਕ ਦੇ ਵਿੱਚ ਕਈ ਅਹਿਮ ਮੁੱਦਿਆਂ ਤੇ ਚਰਚਾ ਹੋਈ ਹੈ, ਉੱਥੇ ਹੀ ਬੁੱਢੇ ਨਾਲੇ ਦੇ ਉੱਤੇ ਵਿਸ਼ੇਸ਼ ਤੌਰ ਤੇ ਚਰਚਾ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਇਸ ਮੀਟਿੰਗ ਦੇ ਵਿੱਚ ਵੱਖ-ਵੱਖ ਮਹਿਕਮਿਆਂ ਦੇ ਸਾਰੇ ਹੀ ਅਧਿਕਾਰੀ ਬੁਲਾਏ ਗਏ ਸਨ ਤੇ ਇਸ ਦੇ ਵਿੱਚ ਪੀਐਸਪੀਸੀਐਲ, ਨਗਰ ਨਿਗਮ ਅਤੇ ਇਸ ਤੋਂ ਇਲਾਵਾ ਫੋਰੈਸਟ ਡਿਪਾਰਟਮੈਂਟ, ਨਹਿਰੀ ਵਿਭਾਗ ਦੇ ਅਧਿਕਾਰੀ ਵੀ ਮੌਜੂਦ ਰਹੇ ਸਨ, ਜਿਨ੍ਹਾਂ ਨੂੰ ਕਿ ਮੌਨਸੂਨ ਸੈਸ਼ਨ ਦੇ ਦੌਰਾਨ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵੀ ਦਿੱਕਤ ਨਾ ਹੋਵੇ, ਇਸ ਨੂੰ ਲੈ ਕੇ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ। ਤੇ ਇਸ ਤੋਂ ਬਾਅਦ ਉਹਨਾਂ ਨੇ ਬੁੱਢੇ ਨਾਲੇ ਦੇ ਉੱਤੇ ਗੱਲਬਾਤ ਵੀ ਕੀਤੀ ਹੈ। ਉਹਨਾਂ ਨੇ ਕਿਹਾ ਕਿ ਇਸ ਨੂੰ ਸਾਫ਼ ਕਰਵਾਉਣ ਦੇ ਲਈ ਵੀ ਮਤਾ ਪਾਸ ਕੀਤਾ ਗਿਆ ਤੇ ਇਸ ਦੇ ਨਾਲ ਹੀ ਪਾਣੀ ਓਵਰਲੋਡ ਨਾ ਹੋਵੇ, ਇਸ ਦੇ ਲਈ ਵੀ ਵਿਉਂਤਬੰਦੀ ਕੀਤੀ ਗਈ ਹੈ। ਦੂਜੇ ਪਾਸੇ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਜਿੱਥੇ ਸ਼ਹਿਰ ਦੀ ਡਿਵੈਲਪਮੈਂਟ ਤੇ ਗੱਲਬਾਤ ਹੋਈ ਹੈ, ਉੱਥੇ ਹੀ ਬੁੱਢੇ ਨਾਲੇ ਨੂੰ ਲੈ ਕੇ ਕਈ ਘੁਟਾਲਿਆਂ ਦਾ ਵੀ ਜ਼ਿਕਰ ਕੀਤਾ ਗਿਆ ਹੈ ਤੇ ਜਿਸ ਦੇ ਵਿੱਚ ਕਿ ਸੀਬੀਆਈ ਅਤੇ ਵਿਜੀਲੈਂਸ ਤੋਂ ਜਾਂਚ ਕਰਵਾਉਣ ਦੀ ਮੰਗ ਕੀਤੀ ਜਾ ਰਹੀ ਹੈ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਜਿਨ੍ਹਾਂ ਅਫਸਰਾਂ ਦੇ ਵੱਲੋਂ ਬੇਮਾਇਨੀ ਨੀਅਤ ਦੇ ਨਾਲ ਕੰਮ ਕੀਤਾ ਜਾ ਰਿਹਾ ਹੈ, ਉਹਨਾਂ ਦੇ ਵਿਰੁੱਧ ਕਾਰਵਾਈ ਵੀ ਕੀਤੀ ਜਾਵੇਗੀ। ਇਸ ਮੌਕੇ ਵਿਧਾਇਕ ਗੁਰਪ੍ਰੀਤ ਗੋਗੀ ਨੇ ਹੋਰ ਕੀ ਕਿਹਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਦੇਖੋ, ਵਿਧਾਨ ਸਭਾ ਕਮੇਟੀ ਜਿਹੜੀ ਹੈਗੀ ਆ, ਉਹਨੇ ਅੱਜ ਲੁਧਿਆਣੇ 'ਚ ਸਾਡੇ ਸਤਿਕਾਰਯੋਗ ਮੈਂਬਰ ਸਾਹਿਬਾਨ, ਐਮ ਐਲ ਏ ਸਾਹਿਬਾਨ, ਸ਼ੈਰੀ ਕਲਸੀ ਜੀ, ਅ, ਅਮਨਦੀਪ ਅਰੋੜਾ ਜੀ, ਡਾਕਟਰ ਆਪਣੇ ਜੀਵਨ ਜੋਤ ਜੀ, ਅ, ਸੋਹਣ ਸਾਹਿਬ, ਬੱਗਾ ਸਾਹਿਬ ਤੇ ਸ਼ੈਰੀ ਕਲਸੀ ਜੀ, ਜਿੰਨੇ ਵੀ ਸਾਡੇ ਸਤਿਕਾਰਯੋਗ ਅੱਜ ਮੈਂਬਰ ਆਏ ਨੇ, ਅ, ਬਾਹਰੋਂ ਜੀਵਨ ਜੋਤ ਭੈਣ ਜੀ ਆਏ ਨੇ, ਅ, ਨੀਨਾ ਮਿੱਤਲ ਜੀ, ਮਤਲਬ ਸਾਡੇ ਜਿੰਨੇ ਸਤਿਕਾਰਯੋਗ ਮੈਂਬਰ ਸਾਰੇ ਆਏ, ਜੋ ਕਿ ਲੁਧਿਆਣੇ ਸ਼ਹਿਰ ਵਾਸਤੇ ਔਰ ਪੰਜਾਬ ਵਾਸਤੇ ਜੋ ਜੋ ਐਨਵਾਇਰਮੈਂਟ ਦੇ ਉੱਤੇ ਔਰ ਡਿਵੈਲਪਮੈਂਟ ਦੇ ਉੱਤੇ ਔਰ ਅੱਛੀਆਂ ਪਾਲਿਸੀਆਂ ਲੈ ਕੇ ਆਉਣ ਦੇ ਉੱਤੇ, ਅ, ਬਿ- ਅ, ਜੋ ਬਿਜਲੀ ਦੀ ਕੋਈ ਸਮੱਸਿਆ, ਕੋਈ ਪਾਣੀ ਦੀ ਸਮੱਸਿਆ, ਕੋਈ ਅ, ਬੁੱਢੇ ਨਾਲੇ ਦੀ ਸਮੱਸਿਆ, ਹਰ ਤਰੀਕੇ ਦੇ ਅੱਜ ਇੱਥੇ ਬੜੇ ਵਿਚਾਰ ਸਾਂਝੇ ਕੀਤੇ ਗਏ ਔਰ ਉਹਨਾਂ ਦੇ ਟ੍ਰੈਫਿਕ ਦੇ ਉੱਤੇ ਔਰ ਅ, ਜਿਹੜੇ ਆਪਣੇ ਅ, ਕੂੜੇ ਦੇ ਉੱਤੇ, ਮਤਲਬ ਜਿੱਡੇ ਜਿੱਡੇ ਮੇਨ ਮੇਜਰ ਪੁਆਇੰਟਸ ਸ਼ਹਿਰ ਵਾਸਤੇ ਪ੍ਰੋਬਲਮ ਸੀਗੀ, ਉਹ ਡੀ ਸੀ ਸਾਹਿਬਾਂ ਸਾਡੇ ਸਤਿਕਾਰਯੋਗ ਬੈਠੇ ਨੇ, ਕਮਿਸ਼ਨਰ ਸਾਹਿਬ ਤੇ ਬਾਕੀ ਸਾਰੇ ਇਹਨਾਂ ਦੇ ਸਬੋਰਡੀਨੇਟਸ, ਜਿਨ੍ਹਾਂ ਨੇ ਅਸੀਂ ਰਲ ਕੇ ਇੱਕ ਵਧੀਆ ਤਰੀਕੇ ਦਾ ਅੱਜ ਇਹ ਸਾਰਾ ਇੱਥੇ ਕੰਮ ਕੀਤਾ, ਜਿਹਦੇ ਨਾਲ ਕਿ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਲੁਧਿਆਣੇ 'ਚ ਬਹੁਤ ਸਾਰੀਆਂ ਚੇਂਜਿਸ ਨਜ਼ਰ ਆਉਣਗੀਆਂ।
ਤਰ੍ਹਾਂ ਬੁੱਢੇ ਦਰਿਆ ਦੀ ਕਦੇ ਕੀ ਜਾਣਾ।
ਬੁੱਢੇ ਦਰਿਆ 'ਤੇ ਅਸੀਂ ਜਾਵਾਂਗੇ, ਠੀਕ ਹੈ, ਨੈਕਸਟ ਮੀਟਿੰਗ ਦੇ ਵਿੱਚ ਜਾਵਾਂਗੇ। ਅੱਜ ਤਾਂ ਕੁਛ ਮੈਂਬਰ ਸਾਹਿਬਾਨ ਨੇ ਜਲਦੀ ਜਾਣਾ ਸੀਗਾ ਤੇ ਨੈਕਸਟ ਮੀਟਿੰਗ ਜਾ ਕੇ ਉਹ ਵੀ ਇਹਨਾਂ ਨੂੰ ਦਿਖਾਵਾਂਗੇ ਕਿਸ ਤਰੀਕੇ ਨਾਲ ਇੱਥੇ ਜੋ ਜੋ ਪ੍ਰੋਬਲਮਸ ਨੇ, ਨਾਲ ਐਡਮਿਨਿਸਟ੍ਰੇਸ਼ਨ ਵੀ ਜਾਏਗੀ, ਕਮਿਸ਼ਨਰ ਸਾਹਿਬ ਵੀ ਜਾਣਗੇ, ਪੋਲੂਸ਼ਨ ਵਾਲੇ ਵੀ, ਸੀਵਰੇਜ ਸਾਰੇ ਜਾਵਾਂਗੇ। ਅਸੀਂ ਨੈਕਸਟ ਮੀਟਿੰਗ 'ਚ ਜਾਵਾਂਗੇ ਤਾਂ ਕਿ ਉਹ ਸਾਰੀਆਂ ਮਸ਼ੀਨਾਂ ਵਗੈਰਾ ਲੈ ਕੇ ਜੋ ਅਸੀਂ ਵੱਧ ਤੋਂ ਵੱਧ ਬੁੱਢੇ ਨਾਲੇ ਨੂੰ ਸਾਫ਼ ਕਰਨ ਦੀ ਜੋ ਸਾਡੀ ਸਰਕਾਰ ਦਾ ਉਪਰਾਲਾ, ਉਹਨੂੰ ਅਸੀਂ ਨੇਪਰੇ ਚਾੜ੍ਹਨ ਦੀ ਕੋਸ਼ਿਸ਼ ਕਰ ਰਹੇ ਹਾਂ।
ਸਰ, ਮੌਨਸੂਨ ਸੈਸ਼ਨ ਵੀ ਆ ਰਿਹਾ, ਉਸ ਨੂੰ ਲੈ ਕੇ ਵੀ ਵਿਚਾਰ ਵਟਾਂਦਰਾ ਹੋਇਆ? ਕਿਹੜੇ ਕਿਹੜੇ ਬਿੱਲ, ਕਿਹੜੇ ਕਿਹੜੀ ਅਹਿਮ ਗੱਲਾਂ ਜਿਹੜੀ ਉੱਥੇ ਵਿਚਾਰ ਰੱਖਣੇ ਤੇ ਪਾਸ ਹੋਣੇ ਆ?
ਉਹ ਹੁਣ ਸੈ ਮੌਨਸੂਨ ਸੈਸ਼ਨ ਜਦੋਂ ਆਏਗਾ, ਸਾਡੇ ਕੋਲ ਏਜੰਡੇ ਦੀ ਕਾਪੀ ਆ ਜਾਏਗੀ, ਉਸ ਤੋਂ ਬਾਅਦ ਹੀ ਅਸੀਂ ਦੱਸ ਸਕਦੇ ਹਾਂ ਵੀ ਕਿਹੜੇ ਕਿਹੜੇ ਬਿੱਲ ਆ ਰਹੇ ਨੇ। ਅਤੇ ਉਹ ਵਿਧਾਨ ਸਭਾ ਸਾਡੇ ਮਾਨਯੋਗ ਸਪੀਕਰ ਸਾਹਿਬ ਅਤੇ ਉਹਦੀ ਸਾਰੇ ਪੂਰੇ ਦਿਲੋਂ ਲੱਗੇ ਹੋਏ ਔਰ ਬਹੁਤ ਜਲਦੀ ਉਹ ਵੀ ਚੀਜ਼ਾਂ ਤੁਹਾਨੂੰ ਕਲੀਅਰ ਕਰ।
ਸਰ, ਨਹਿਰੀ ਨਹਿਰੀ ਪਾਣੀ ਪ੍ਰੋਜੈਕਟ ਸੀਗਾ ਜਿਹੜਾ ਪੀਣ ਵਾਲਾ, ਉਸ ਨੂੰ ਲੈ ਕੇ ਵੀ ਸ਼ੁਰੂ ਹੋ ਗਿਆ ਕੰਮ ਤੇ ਉਹ
ਹਾਂ, ਉਹ ਵੀ ਮਾਨਯੋਗ ਕਮਿਸ਼ਨਰ ਸਾਹਿਬ ਨਾਲ ਹੁਣੇ ਵਿਚਾਰ ਕੀਤਾ, ਜਿੱਥੇ ਤੱਕ ਕੰਮ ਸ਼ੁਰੂ ਹੋ ਗਿਆ ਹੈ ਅਤੇ ਉਹਨੂੰ ਅਸੀਂ ਬਹੁਤ ਜਲਦੀ ਨੇਪਰੇ ਚਾੜਾਂਗੇ।
ਸਰ, ਸ਼ਹਿਰਾਂ ਦੇ ਵਿੱਚ ਸੀਵਰੇਜ ਵਿਵਸਥਾ ਨੂੰ ਵੀ ਲੈ ਕੇ ਕਿਸ ਤਰੀਕੇ ਦੇ ਇੰਤਜ਼ਾਮ ਹੈਗੇ ਨੇ, ਕਿਉਂਕਿ ਬਾਰਿਸ਼ਾਂ ਦਾ ਮੌਸਮ ਹੈਗਾ?
ਅਨਪਲੈਨਡ ਜਿਹੜੇ ਸ਼ਹਿਰ ਹੈਗੇ, ਦਿੱਕਤਾਂ ਬਹੁਤ ਆਉਂਦੀਆਂ।
ਨਹੀਂ, ਉਹ ਦੇਖੋ, ਜਿਹੜੇ ਪੁਰਾਣੇ ਸ਼ਹਿਰ ਨੇ ਜਾਂ ਕਿਤੇ ਵੀ ਨੇ, ਉਹ ਹੁਣ ਤੋਂ ਹੀ ਸਾਡੇ ਬਰਸਾਤੀ ਜਿਹੜੇ ਬ ਨਾਲੇ ਨੇ ਉਹਨਾਂ ਨੂੰ ਸਾਫ਼ ਕਰਨ ਦਾ ਪ੍ਰੋਸੀਜਰ, ਰੋਡ ਗਲੀਆਂ ਨੂੰ ਸਾਫ਼ ਕਰਨ ਦਾ ਪ੍ਰੋਸੀਜਰ, ਬੁੱਢੇ ਨਾਲੇ ਨੂੰ ਸਾਫ਼ ਕਰਨ ਦਾ ਪ੍ਰੋਸੀਜਰ, ਪੋਕਲੇਨ ਮਸ਼ੀਨਸ ਉੱਥੇ ਲੱਗੀਆਂ ਹੋਈਆਂ ਨੇ। ਹਰ ਪਾਸੇ ਸਾਡੇ ਜਿੰਨੇ ਕਾਰਪੋਰੇਸ਼ਨ ਦੇ ਆਫੀਸਰ ਮੁਸਤੈਦ ਨੇ ਔਰ ਲੱਗੇ ਹੋਏ ਨੇ। ਪੂਰਾ ਐਡਮਿਨਿਸਟ੍ਰੇਸ਼ਨ, ਡੀ ਸੀ ਸਾਹਿਬਾ ਆਪ ਪਰਸਨਲੀ ਤੌਰ 'ਤੇ ਵਿਜ਼ਿਟ ਕਰਕੇ ਸਾਰੀਆਂ ਚੀਜ਼ਾਂ ਨੂੰ, ਕਮਿਸ਼ਨਰ ਸਾਹਿਬ, ਸਾਰੇ ਅਸੀਂ ਰਲ ਕੇ ਕਰ ਕੰਮ ਕਰ ਰਹੇ ਹਾਂ।
ਸਰ, ਕੋਈ ਖਾਸ ਵਿਸ਼ਾ ਲੁਧਿਆਣੇ ਦੇ ਲਈ ਕੋਈ ਜਿਹੜੀ ਗੱਲਬਾਤ ਹੋਈ ਹੋਵੇ?
ਬਾਕੀ ਸਰ, ਕਿਹੜੇ ਕਿਹੜੇ ਮਹਿਕਮਿਆਂ ਦੇ ਅਧਿਕਾਰੀ ਜਿਹੜੇ
ਕੋਈ ਚੋਣਾਂ ਨੂੰ ਲੈ ਕੇ ਵੀ ਗੱਲਬਾਤ ਹੋਈ? ਪੰਚਾਇਤੀ ਚੋਣਾਂ ਆ ਰਹੀਆਂ ਨੇ, ਕਾਰਪੋਰੇਸ਼ਨ ਦੀਆਂ ਚੋਣਾਂ।
ਯਾਰ, ਇਹ ਡਿਵੈਲਪਮੈਂਟ ਇਹ ਡਿਵੈ ਇਹ ਡਿਵੈਲਪਮੈਂਟ ਦੀ ਮੀਟਿੰਗ ਆ, ਸਿਰਫ ਲੁਧਿਆਣੇ ਸ਼ਹਿਰ ਦੇ ਲੋਕਾਂ ਦੀ ਬਿਹਤਰੀ ਦੀ ਮੀਟਿੰਗ ਆ। ਇੱਥੇ ਕੋਈ ਰਾਜਨੀਤੀ ਨਹੀਂ ਹੈ। ਰਾਜਨੀਤੀ ਅਸੀਂ ਵਿਧਾਨ ਸਭਾ 'ਚ ਉੱਥੇ ਦੇਖਾਂਗੇ।
ਇਹ ਕਿਹੜੇ ਕਿਹੜੇ ਮਹਿਕਮਿਆਂ ਦੇ ਜਿਹੜੇ ਇੱਥੇ ਅਧਿਕਾਰੀ ਬੁਲਾਏ ਗਏ?
ਮਹਿਕਮੇ ਸਤਿਕਾਰਯੋਗ ਸਾਡੇ ਡੀ ਸੀ ਸਾਹਿਬਾ ਜੋ ਸਾਡੇ ਲੁਧਿਆਣੇ ਦੇ ਹੈੱਡ ਨੇ, ਕਮਿਸ਼ਨਰ ਸਾਹਿਬ ਰਿਸ਼ੀ ਸਾਹਿਬ ਔਰ ਪੋਲਿਊਸ਼ਨ ਬੋਰਡ ਦੇ ਸਾਰੇ ਆਫੀਸਰ ਸਾਹਿਬਾਨ, ਸੀਵਰੇਜ ਬੋਰਡ ਦੇ, ਇਰੀਗੇਸ਼ਨ ਦੇ, ਫੋਰੈਸਟ ਡਿਪਾਰਟਮੈਂਟ ਦੇ, ਪੀ ਐਸ ਪੀ ਸੀ ਐਲ ਦੇ ਔਰ ਸਾਰੇ ਕਾਰਪੋਰੇਸ਼ਨ ਦੇ ਜਿੰਨੇ ਬਾਕੀ ਦੇ ਆਪਣੇ
ਕੋਈ ਕੋਈ ਨਿਰਦੇਸ਼ ਵਗੈਰਾ ਕੋਈ ਜਾਰੀ ਕੀਤੇ ਗਏ ਹੋਣ ਕਿਸੇ ਮੁੱਦੇ ਨੂੰ?
ਆ ਨਹੀਂ, ਜੋ ਜੋ ਬੇਨਿਯਮੀਆਂ ਨੇ ਉਹਨਾਂ ਨੂੰ ਫੌਰੀ ਤੌਰ 'ਤੇ ਅਸੀਂ ਸਹੀ ਕਰਨ ਦੀ ਕੋਸ਼ਿਸ਼ ਕਰਾਂਗੇ ਰਲ ਕੇ ਸਾਰਾ ਪ੍ਰਸ਼ਾਸਨ ਅਤੇ ਸ਼ਾਸਨ, ਔਰ ਉਹਦੇ ਨਾਲ ਨਾਲ ਜੋ ਜੋ ਵੀ ਜਿੱਥੇ ਜਿੱਥੇ ਸਾਨੂੰ ਨੈਗਲੀਜੈਂਸੀ ਲੱਗਦੀ ਆ, ਉਸ ਚੀਜ਼ ਨੂੰ ਅਸੀਂ ਕਵਰ ਅਪ ਕਰ ਰਹੇ ਹਾਂ।
ਇੱਕ ਤੇ ਬੁੱਢੇ ਨਾਲੇ ਗੱਲ ਕਰੀਏ, ਬੀਤੇ ਦਿਨ ਇੰਡਸਟਰੀ ਵਾਲੇ ਨੇ ਕੋਈ ਆਰੋਪ ਲਗਾਇਆ ਸੀ, ਕਹਿੰਦੇ ਸਾਢੇ ਛੇ ਸੌ ਕਰੋੜ ਰੁਪਏ ਦਾ ਕੁਛ ਹਿਸਾਬ ਮੰਗ ਰਹੇ ਸੀ।
ਨਹੀਂ, ਉਹ ਅਸੀਂ ਬੁੱਢੇ ਨਾਲੇ ਦਾ ਅਸੀਂ ਕੇਸ ਡਿਸਾਈਡ ਕਰ ਲਿਆ, ਵਿਧਾਨ ਸਭਾ ਕਮੇਟੀ ਸਿਫਾਰਸ਼ ਕਰਤੀ ਹੈ ਵੀ ਅਸੀਂ ਉਹਨੂੰ ਸੀ ਬੀ ਆਈ ਨੂੰ ਅਤੇ ਵਿਜੀਲੈਂਸ ਨੂੰ ਭੇਜਾਂਗੇ, ਨਾਲ ਨਾਲ ਬੁੱਢਾ ਨਾਲਾ ਸਾਫ਼ ਵੀ ਕਰਾਂਗੇ।
City home news ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।